ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਬਦਵਾ। ਆਮ ਆਦਮੀ ਪਾਰਟੀ ਦੀ ਕ੍ਰਾਂਤੀਆਂ ਦੀ ਚਰਚਾ ਮੈਂ ਅਕਸਰ ਤੁਹਾਡੇ ਨਾਲ ਕਰਨਾ, ਪਰ ਮੈਨੂੰ ਵੀ ਹੁਣ ਆਦਤ ਇਹ ਹੋ ਗਈ ਹੈ ਕਿ ਕ੍ਰਾਂਤੀ ਦੀ ਰੋਜ਼ ਇੱਕ ਅੱਧੀ ਵਾਰੀ ਗੱਲ ਨਾ ਕਰਾਂ ਤੇ ਕਈ ਵਾਰੀ ਲੱਗਦਾ ਹੈ ਕਿ ਸ਼ਾਇਦ ਪੰਜਾਬ 'ਚ ਕ੍ਰਾਂਤੀ ਆਈ ਨਹੀਂ। ਆਈ ਹੋਈ ਹੈ ਜੀ ਕ੍ਰਾਂਤੀ, ਪੰਜਾਬ 'ਚ ਪੂਰੇ ਜ਼ੋਰਾਂ ਨਾਲ ਆਈ ਹੋਈ ਹੈ। ਜਿੱਥੇ ਦੇਖ ਲਓ ਕ੍ਰਾਂਤੀ ਕ੍ਰਾਂਤੀ ਹੈ। ਕੋਈ ਖੰਭਾ ਨਹੀਂ ਛੱਡਿਆ, ਕੋਈ ਹੋਰਡਿੰਗ ਨਹੀਂ ਛੱਡਿਆ, ਗਲਾਸੀ ਨਹੀਂ ਛੱਡੀ, ਚਮਚਾ ਨਹੀਂ ਛੱਡਿਆ, ਬੈਗ ਨਹੀਂ ਛੱਡਿਆ, ਤੌਲੀਆ ਨਹੀਂ ਛੱਡਿਆ। ਕ੍ਰਾਂਤੀ ਸਾਰੀ ਜਗ੍ਹਾ ਹੈ, ਕਿੱਥੇ ਨਹੀਂ ਹੈ। ਖੈਰ, ਕ੍ਰਾਂਤੀ ਦੀ ਗੱਲ ਕਰਨੀ ਆ, ਮੁੱਦੇ ਤੇ ਆਉਂਦੇ ਹਾਂ। ਤੁਸੀਂ ਵੀ ਨਾ ਸਵਾਦ ਬੜੇ ਲੈਣ ਲੱਗ ਜਾਂਦੇ ਹੋ। ਕ੍ਰਾਂਤੀ ਦੀ ਗੱਲ ਕਰੀਏ, ਸਿਹਤ ਕ੍ਰਾਂਤੀ ਦੀ। ਤੁਹਾਡੀ ਸਿਹਤ ਦਾ ਧਿਆਨ ਰੱਖ ਰਹੀ ਹੈ ਸਰਕਾਰ। 10 ਲੱਖ ਦਾ ਮੁਫਤ ਬੀਮਾ ਹਰ ਪਰਿਵਾਰ ਦਾ 15 ਜਨਵਰੀ ਤੋਂ ਲਾਗੂ ਹੋਏਗਾ। ਜਾਂ ਮੈਂ ਪਹਿਲੇ 15 ਜਨਵਰੀ ਦੀ ਗੱਲ ਨਹੀਂ ਕਰਦਾ, ਇਹ 10 ਲੱਖ ਦਾ ਬੀਮਾ 7 ਮਹੀਨਿਆਂ ਤੋਂ ਚੱਲ ਰਿਹਾ ਪੰਜਾਬ 'ਚ। ਬਸ ਹੁਣ ਮੈਂ ਤੇ ਆਪਣੇ ਸ਼ਹਿਰ 'ਚ ਪੋਸਟਰ ਐਦਾਂ ਦੇ ਵੇਖੇ ਕਿ ਮੈਂ ਵੇਖ ਵੇਖ ਧੰਨ ਹੋ ਗਿਆ। ਹੁਣ ਤੇ ਚਲੋ ਬਦਲ ਗਏ, ਉਹਦੇ ਤੇ ਬਹੁਤ ਕੁਝ ਲੱਗ ਗਿਆ, ਹੋਰ ਵੀ ਨਵੇਂ ਆ ਗਏ, ਤਿੰਨ ਚਾਰ ਵਾਰੀ ਬਦਲ ਗਏ, ਪਰ ਮੁਫਤ ਬੀਮਾ ਨਹੀਂ ਮਿਲ ਪਾ ਰਿਹਾ। ਹੁਣ ਪਿਛਲੇ ਦਿਨ ਹੀ ਸਿਹਤ ਮੰਤਰੀ ਸਾਹਿਬ ਕਹਿ ਕੇ ਗਏ ਕਿ ਜੀ 15 ਜਨਵਰੀ ਨੂੰ ਸਾਡੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ, ਮਤਲਬ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਨਾਲ ਕੇਜਰੀਵਾਲ ਸਾਹਿਬ, ਮੇਰੀ ਗੱਲ ਨੂੰ ਇੰਨਾ ਨਾ ਲਿਆ ਕਰੋ, ਨਿਕਲ ਜਾਂਦੀ ਹੈ ਮੂੰਹ ਤੋਂ, ਇਹ ਨਾ ਉਸ ਗੱਲ ਤੇ ਨਾ ਜਾਇਆ ਕਰੋ, ਹੁਣ ਮੁੱਦੇ ਤੇ ਆਓ। ਸੋ ਉਹ ਇਹਨਾਂ ਦੋਨਾਂ ਨੇ ਕਹਿੰਦੇ ਜੀ 15 ਜਨਵਰੀ ਨੂੰ ਇਹਦਾ ਉਦਘਾਟਨ ਕਰਨਾ। ਮੰਤਰੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਸਾਰੀ ਜਾਣਕਾਰੀ ਦਿੱਤੀ, ਕਿੱਦਾਂ ਹੋਏਗਾ, ਕੀ ਹੋਏਗਾ, ਕਿਵੇਂ ਹੋਏਗਾ, ਆਪਾਂ 4 ਮਹੀਨੇ ਕੈਂਪ ਲਾਵਾਂਗੇ, ਰਜਿਸਟ੍ਰੇਸ਼ਨ ਕਰਾਂਗੇ, ਫਿਰ ਅਸੀਂ ਇੰਨੇ ਦਾ ਇਲਾਜ ਕਰਨਾ, ਲੱਖ ਇਹਦਾ, 9 ਲੱਖ ਸਰਕਾਰ ਪਾਊਗੀ, ਉਹ ਸਾਰਾ ਉਹਨਾਂ ਨੇ ਜਾਣਕਾਰੀ ਦਿੱਤੀ। ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆ ਰਹੀ, ਮਤਲਬ ਮੈਂ ਅਣਜਾਣ ਹਾਂ ਇਸ ਮਾਮਲੇ, ਤੁਸੀਂ ਵੀ ਸਮਝਾਉਣ ਦੀ ਕੋਸ਼ਿਸ਼ ਕਰੋ ਕਮੈਂਟਾਂ 'ਚ, ਬੇਨਤੀ ਹੈ ਮੇਰੀ ਤੁਹਾਨੂੰ, ਸਮਝਾਇਓ। ਹੁਣ ਤੇ ਮੈਨੂੰ ਵੀ ਲੱਗਦਾ ਅਸੀਂ ਉਹ ਕਮਲੇ ਹੋ ਗਏ, ਸਾਡੇ ਦਿਮਾਗ ਹਿੱਲ ਗਏ, ਤੁਹਾਡਾ ਤੇ ਮੈਨੂੰ ਨਹੀਂ ਪਤਾ, ਆਪਣੇ ਤੇ ਹਿੱਲ ਗਏ ਕਿ ਕਿੰਨੀ ਉਡੀਕ ਕਰੀ ਇਸ ਕ੍ਰਾਂਤੀ ਦੀ। ਖਬਰ ਇਹ ਹੈ, ਇਹ 15 ਨੂੰ ਨਹੀਂ ਆ ਰਹੀ ਕ੍ਰਾਂਤੀ। ਮੈਂ ਸਰਕਾਰੀ ਤੌਰ ਤੇ ਕਹਿ ਰਿਹਾ 15 ਨੂੰ ਨਹੀਂ ਆ ਰਹੀ ਹੈ, ਜਾਣਕਾਰੀ ਆਈ ਹੈ ਮੇਰੇ ਕੋਲ, ਕਹਿੰਦੇ ਜੀ ਹੁਣ ਇੱਕ ਹਫਤਾ ਹੋਰ ਅੱਗੇ ਚਲੀ ਗਈ ਹੈ। ਮਤਲਬ ਕਦੋਂ ਤੋਂ ਤੁਰੀ ਸੀ ਤੁਹਾਨੂੰ ਪਤਾ ਹੈ ਕ੍ਰਾਂਤੀ? ਜੁਲਾਈ ਚੋਂ। ਜੁਲਾਈ ਵੀ ਹੋ ਗਿਆ, ਅਗਸਤ ਵੀ ਹੋ ਗਿਆ, ਕਹਿੰਦੇ ਰਖੜੀ ਵੀ ਹੋ ਗਈ, ਦੀਵਾਲੀ ਵੀ ਹੋ ਗਈ, ਦੁਸਹਿਰਾ ਵੀ ਹੋ ਗਿਆ, ਨਵਾਂ ਸਾਲ ਵੀ ਹੋ ਗਿਆ, ਲੋਹੜੀ ਵੀ ਹੋ ਗਈ। ਕਹਿੰਦੇ ਲੋਹੜੀ ਤੋਂ ਬਾਅਦ ਹੋ ਜਾਏਗੀ, ਹੁਣ ਮੇਰੇ ਖਿਆਲ 26 ਜਨਵਰੀ ਤੋਂ ਬਾਅਦ ਨਾ ਹੋਵੇ, ਬਾਕੀ ਪਤਾ ਕੁਛ ਨਹੀਂ। ਹੋ ਕਿਉਂ ਨਹੀਂ ਰਹੀ? ਕਾਰਨ ਇਹ ਹੈ, ਖਬਰ ਇਹ ਨਹੀਂ ਹੈ ਕਿ ਹਫਤਾ ਹੋਰ ਲੇਟ ਹੋ ਗਈ ਹੈ, ਹੋ ਸਕਦਾ 10 ਦਿਨ, 15 ਦਿਨ, 20 ਦਿਨ ਹੋਰ ਲੇਟ ਹੋ ਜੇ, ਕੋਈ ਗੱਲ ਨਹੀਂ, ਕ੍ਰਾਂਤੀ ਹੈ, ਸਮਾਂ ਲੱਗਦਾ, ਹੌਲੀ ਹੌਲੀ ਆਉਂਦੀ ਹੈ। ਇਹਦੇ ਕਿਹੜਾ ਚਾਰ ਪੈਰ ਹੈ ਕਿ ਤੁਰ ਕੇ ਆ ਜਾਊਗੀ?
ਕ੍ਰਾਂਤੀ ਹੌਲੀ ਹੌਲੀ ਆਉਂਦੀ ਹੈ, ਪਰ ਇਹ ਲੇਟ ਹੋ ਕਿਉਂ ਰਹੀ ਹੈ? ਖੈਰ, ਲੇਟ ਨੂੰ ਲੈ ਕੇ ਇੱਕ ਜਾਣਕਾਰੀ ਜੋ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਨਾ, ਅੱਜ ਇੱਕ ਅਖਬਾਰ 'ਚ ਵੀ ਖਬਰ ਲੱਗੀ, ਉਹ ਨਾਲ ਮੈਂ ਲਾ ਰਿਹਾ ਕਿ 10 ਲੱਖ ਦੀ ਬੀਮਾ ਸਕੀਮ ਲਈ ਪੰਜਾਬੀਆਂ ਨੂੰ ਕਰਨਾ ਪਏਗਾ ਹੋਰ ਇੰਤਜ਼ਾਰ। 15 ਨੂੰ ਨਹੀਂ, ਹੁਣ 22 ਨੂੰ ਲਾਂਚ ਹੋਏਗੀ। ਮਤਲਬ 15 ਨੂੰ ਤੇ ਲਾਂਚ ਨਹੀਂ ਹੋ ਰਹੀ, 22 ਤੱਕ ਟਲੀ, 22 ਤੱਕ ਟਲ ਗਈ ਹੈ, ਪਰ ਇਹ ਐਕਚੁਅਲੀ 22 ਤੱਕ ਵੀ ਨਹੀਂ ਟਲੀ ਹੈ, ਇਹ ਅਗਲੇ ਹੁਕਮਾਂ ਤੱਕ ਟਲੀ ਹੈ। ਹੁਣ ਅਗਲਾ ਹੁਕਮ ਕਿਹਦਾ ਹੋਏਗਾ, ਕਿਹਦਾ ਵੱਜੂਗਾ, ਖਬਰ ਹੈ। ਹੁਣ ਇਹਦਾ ਹਵਾਲਾ ਕੀ ਦਿੱਤਾ ਜਾ ਰਿਹਾ, ਹਵਾਲਾ ਕੀ ਦਿੱਤਾ ਜਾ ਰਿਹਾ ਇਸ ਵਜ੍ਹਾ ਦੇ ਪਿੱਛੇ? ਕਹਿੰਦੇ ਜੀ 15 ਤਰੀਕ ਨੂੰ ਮੁੱਖ ਮੰਤਰੀ ਸਾਹਿਬ ਨੇ ਉੱਥੇ ਜਾਣਾ, ਜਥੇਦਾਰ ਸਾਹਿਬ ਨੇ ਸੱਦਿਆ ਨਾ, ਜਿੱਥੇ ਹੁਣ ਉਹ ਕਹਿ ਰਹੇ ਮੇਰਾ ਲਾਈਵ ਕਰਾਓ। ਉਹ ਐਕਚੁਅਲੀ ਲਾਈਵ ਇੱਥੇ ਲੱਗਣਾ ਸੀ, ਜਿਹੜੇ ਉਹ ਲਾਈਵ ਦੀ ਗੱਲ ਕਰ ਰਹੇ ਨੇ, ਕਿਉਂਕਿ 15 ਨੂੰ ਤੈਅ ਸੀ ਕਿੱਥੇ ਕਿੱਥੇ ਲਾਈਵ ਹੋਣਾ, ਚੈਨਲਾਂ ਨੂੰ ਸਾਰਿਆਂ ਨੂੰ ਸੈੱਟ ਕਰਤਾ ਸੀ ਵੀ ਲਾਈਵ ਚਲਾਉਣਾ ਸਿਹਤ ਬੀਮਾ। ਉਹ ਇਹਨੇ ਜਥੇਦਾਰ ਸਾਹਿਬ ਨੇ ਸੱਦ ਲਿਆ। ਹੁਣ ਉਹ ਲਾਈਵ ਦਾ ਸਿਸਟਮ ਸਾਰਾ ਜਿਹੜਾ ਬਣਿਆ ਹੋਇਆ ਸੀ ਤਾਣਾ ਬਾਣਾ ਜਿਹਾ, ਉਹ ਹੁਣ ਕਿਤੇ ਤੇ ਯੂਜ਼ ਕਰਨਾ। ਹੁਣ ਉਹ ਚੈਨਲਾਂ ਵਾਲਿਆਂ ਨੂੰ ਕਹਿਤਾ, ਉਹ ਸ਼ਗੁਫਾ ਸ਼ਾਇਦ ਹੋ ਸਕਦਾ ਮੇਰੀ ਜੋ ਮੈਨੂੰ ਲੱਗਦਾ ਕਿ ਸ਼ਾਇਦ ਇਸ ਕਰਕੇ ਨਾ ਛੱਡਿਆ ਕਿ ਬਈ ਕਹਿ ਤੇ ਦਿੱਤਾ ਸਾਰਿਆਂ ਨੂੰ, ਉਹ ਕਹਿ ਦੇਣਾ ਬਿਆਨਾਂ ਤੇ ਦਿੱਤਾ ਸਾਰਿਆਂ ਨੂੰ, ਹੁਣ ਉਧਰ ਨੂੰ ਤੋਰ ਦੋ ਕਿ ਮੈਂ ਲਾਈਵ ਦੀ ਗੱਲ ਕਹਿ ਦੇਣਾ, ਉਧਰ ਲਾਈਵ ਹੋ ਜਾਏਗਾ। ਖੈਰ, ਇਹ ਗੱਲ ਹਾਸੇ ਠੱਠੇ ਵਾਲੀ ਸੀ, ਅੰਦਾਜ਼ ਉਹਨਾਂ ਦਾ ਹੀ ਹੈ। ਪਰ ਸਵਾਲ ਵੱਡਾ ਹੈ ਕਿ ਲੇਟ ਕਿਉਂ ਹੋ ਰਹੀ ਹੈ। ਹੁਣ ਉਹ ਕਹਿ ਰਹੇ ਨੇ, ਤਰਕ ਇਹ ਦੇ ਰਹੇ ਨੇ ਕਿ ਜੀ ਜਥੇਦਾਰ ਸਾਹਿਬ ਨੇ ਸੱਦ ਲਿਆ ਤੇ ਜਨਾਬ ਤੁਸੀਂ ਕਿਹੜਾ ਮਤਲਬ ਚਾਈਨਾ ਤੋਂ ਅਮਰੀਕਾ ਜਾਣਾ, ਉੜਨ ਖਟੋਲਾ ਤੁਹਾਡੇ ਕੋਲ ਹੈ, ਉਹੀ ਦਿਨ 'ਚ 36 ਵਾਰ ਤੁਰਦਾ। ਜਥੇਦਾਰ ਸਾਹਿਬ ਕੋਲ ਇੱਕ ਵਾਰੀ ਹੋ ਕੇ ਤੁਸੀਂ ਚਲੇ ਜਾਂਦੇ, ਪੰਜਾਬ ਦੇ ਲੋਕਾਂ ਨੂੰ ਇਸ ਸਕੀਮ ਤੇ ਦਿਓ, ਅੰਮ੍ਰਿਤਸਰ ਹੀ ਰੱਖ ਲੈਂਦੇ ਇੱਕ ਪ੍ਰੋਗਰਾਮ, ਜਾਂ ਜੇ ਅੰਮ੍ਰਿਤਸਰ ਰਾਸ਼ਟਰਪਤੀ ਸਾਹਿਬ ਨੇ ਆਉਣਾ ਜਲੰਧਰ ਰੱਖ ਲਓ, 15-20 ਮਿੰਟ ਲੱਗਦੇ ਉੜਨ ਖਟੋਲੇ ਤੇ, ਸ਼ੂ ਸ਼ੂ ਕਰਦੇ ਜਾਣਾ ਸੀ ਲਾਲ ਬੱਤੀਆਂ ਤੇ, ਸ਼ੂ ਕਰਕੇ ਹੈਲੀਕਾਪਟਰ ਤੇ ਥੱਲੇ ਲੋਕਾਂ ਨੂੰ ਮਿਲ ਜਾਣੀ ਸੀ। ਵਜ੍ਹਾ ਕੀ ਹੈ? ਹਾਂ, ਜਾਂ ਤੇ ਇੱਕ ਵਜ੍ਹਾ ਇਹ ਹੋ ਸਕਦੀ ਹੈ ਕਿ ਹੁਣ ਪੂਰੇ ਦਿਨ ਦੇ ਚੈਨਲ ਤੇ ਖਬਰ ਚੱਲਣੀ ਹੈ ਜਥੇਦਾਰ ਸਾਹਿਬ ਵਾਲੀ, ਆ ਸਾਡੀ ਮਸ਼ਹੂਰੀ ਤੇ ਰਹਿ ਜਾਣੀ ਹੈ, ਇਹਨੂੰ ਹਫਤਾ ਟਾਲ ਦਿਓ। ਜਾਂ ਤੇ ਇੱਕ ਵਜ੍ਹਾ ਹੋ ਸਕਦੀ ਹੈ, ਕਿਉਂਕਿ ਬਿਨਾਂ ਮਸ਼ਹੂਰੀ ਤੋਂ ਕੰਮ ਹੋਣਾ ਨਹੀਂ ਬਈ, ਲੋਕਾਂ ਨੂੰ ਦੱਸਣਾ ਵੀ ਤੇ ਪੈਣਾ ਸੀ ਲਾਂਚ ਕਰਤੀ। ਅਗਲੇ ਦਿਨ ਅਖਬਾਰ, ਜਿਸ ਦਿਨ ਲਾਂਚ ਹੋਏਗੀ ਉਸ ਦਿਨ ਪਹਿਲਾਂ ਫਰੰਟ ਪੇਜ ਪੂਰੇ ਅਖਬਾਰ 'ਚ ਪੂਰੇ ਦੇਸ਼ 'ਚ ਹੋਏਗਾ, ਜਿਸ ਦਿਨ ਲੱਗ ਗਈ, ਜਿਸ ਦਿਨ ਲਾਂਚ ਹੋ ਗਈ ਉਸ ਤੋਂ 3 ਦਿਨ ਤੱਕ ਸਾਰੇ ਚੈਨਲਾਂ ਤੇ ਖਬਰ ਚੱਲੂਗੀ, ਅੱਧੇ ਅੱਧੇ ਘੰਟੇ ਦੇ ਸਲੋਟ, ਉਹ ਜਿਹੜੇ 90 ਸੈਕਿੰਡ ਦੇ ਵੀ ਬਣਦੇ ਆ, ਉਹ ਕਰੋੜਾਂ ਰੁਪਏ ਵਾਲੇ ਸਾਰੇ ਸਿਸਟਮ, ਉਹ ਹੁੰਦਾ, ਉਹ ਨਵੀਂ ਗੱਲ ਨਹੀਂ ਹੈ, ਸਾਰੇ ਕਰਦੇ ਆ, ਅਸੀਂ ਥੋੜ੍ਹਾ ਜ਼ਿਆਦਾ ਕਰਨੇ ਆ। ਖੈਰ, ਕਿਉਂ ਨਹੀਂ ਹੋ ਰਹੀ ਹੈ ਹੁਣ ਮਸਲੇ ਤੇ ਧਿਆਨ ਨਾਲ ਸੁਣਿਓ। ਦਰਅਸਲ ਇਹ ਸਕੀਮ ਪਿਛਲੇ 6 ਮਹੀਨੇ ਤੋਂ ਲਗਾਤਾਰ ਲਟਕ ਰਹੀ ਹੈ। ਕਦੇ ਇਹਦੇ ਰਜਿਸਟ੍ਰੇਸ਼ਨ ਦੀ ਗੱਲ ਹੁੰਦੀ ਹੈ, ਅਸਲ 'ਚ ਜੋ ਦੇਰੀ ਹੁਣ ਤੱਕ ਹੋਈ ਕਿ ਇਹਨਾਂ ਨੂੰ ਕੋਈ ਟੈਂਡਰ ਪਾਏ, ਟੈਂਡਰ ਨਾਲ ਕੋਈ ਲੱਭਿਆ ਨਹੀਂ ਸੀ ਬੰਦਾ। ਹੁਣ ਯੂਨਾਈਟਿਡ ਵਾਲਿਆਂ ਨਾਲ ਇਹਨਾਂ ਦੀ ਗੱਲ-ਗੁਲ ਹੋ ਗਈ ਸੀ, ਮੈਂ ਹੋ ਗਈ ਸੀ ਕਹਿ ਰਿਹਾ, ਹੁਣ ਸਮਝਿਓ ਧਿਆਨ ਨਾਲ। ਯੂਨਾਈਟਿਡ ਵਾਲਿਆਂ ਨਾਲ ਇਹਨਾਂ ਦੀ ਗੱਲ ਹੋ ਗਈ ਸੀ। ਯੂਨਾਈਟਿਡ ਵਾਲਿਆਂ ਨੇ ਕਿਹਾ ਜੀ ਅਸੀਂ 1 ਲੱਖ ਦਾ ਦੇ ਸਕਦੇ ਹਾਂ, ਉਹ ਕਹਿੰਦੇ ਚਲੋ 9 ਅਸੀਂ ਪਾ ਦਾਂਗੇ। ਇਹ ਮਾਡਲ ਹੈ ਇਹਦਾ ਤਾਮਿਲਨਾਡੂ ਦਾ, ਮੇਰੇ ਖਿਆਲ ਨਾਲ ਤਾਮਿਲਨਾਡੂ ਸਰਕਾਰ ਨੇ ਇਹ ਮਾਡਲ ਚਲਾਇਆ ਹੋਇਆ ਸੇਮ, ਔਰ ਉੱਥੇ ਵੀ ਇਹੋ ਕੰਪਨੀ ਹੈ ਇਹ ਸਾਰਾ ਮਾਡਲ। ਪਰ ਉਹਨਾਂ ਨੇ 5 ਲੱਖ ਦਾ ਕੀਤਾ ਹੋਇਆ ਕਿਉਂਕਿ ਉਹਨਾਂ ਦੀ ਸਰਕਾਰ ਕੋਲ ਪੈਸਾ ਨਹੀਂ ਹੈਗਾ। ਸਾਡੇ ਖਜ਼ਾਨੇ ਭਰਪੂਰ ਨੇ, ਉੱਪਰ ਤੱਕ ਬਿਲਡਿੰਗ ਭਰੀ ਹੋਈ ਹੈ ਖਜ਼ਾਨੇ ਦੀ, ਤੇ ਅਸੀਂ 10 ਲੱਖ ਦਾ ਦੇ ਰਹੇ ਹਾਂ। ਕਹਾਣੀ ਖਜ਼ਾਨੇ ਵਾਲੀ ਹੈ ਔਰ ਐਸੇ ਕਰਕੇ ਕਿਤੇ ਨਾ ਕਿਤੇ ਦੇਰੀ ਹੁੰਦੀ ਨਜ਼ਰ ਆ ਰਹੀ ਹੈ। ਤਰਕ ਬਹੁਤ ਦਿੱਤੇ ਜਾ ਰਹੇ ਨੇ ਕਿ ਜੀ ਅਗਲੇ ਹੁਕਮਾਂ ਤੱਕ। ਫਿਰ ਇੱਕ ਚਿੱਠੀ ਵੀ ਵਾਇਰਲ ਹੋਈ ਔਰ ਚਿੱਠੀ ਵੀ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦੇਣਾ। ਚਿੱਠੀ ਜਿਹੜੀ ਸਾਫ਼ ਤੌਰ ਤੇ ਕਹਿ ਰਹੀ ਹੈ ਕਿਉਂ ਦੇਰੀ ਹੋਈ ਹੈ, ਮੈਂ ਉਹ ਵੀ ਤਾਂ ਇਹਦੇ ਨਾਲ ਲਾ ਦੂੰਗਾ। ਇਹ ਚਿੱਠੀ ਹੈ ਦਫ਼ਤਰ ਉਪਮੰਡਲ ਮੈਜਿਸਟ੍ਰੇਟ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਦੀ। ਔਰ ਇਸ ਚਿੱਠੀ ਨੂੰ ਤਹਿਸੀਲਦਾਰ ਨੂੰ, ਸੀਨੀਅਰ ਮੈਡੀਕਲ ਅਫਸਰ, ਕਾਰਜ ਸਾਧਕ ਅਫਸਰ, ਬਲਾਕ ਵਿਕਾਸ ਤੇ ਪੰਚਾਇਤ ਅਫਸਰ, CDPO, AFSO ਸਾਰਿਆਂ ਨੂੰ ਭੇਜਿਆ ਹੋਇਆ। ਔਰ ਵਿਸ਼ਾ ਹੈਗਾ ਜੀ ਮੁੱਖ ਮੰਤਰੀ ਸਿਹਤ ਯੋਜਨਾ ਨੂੰ ਅਗਲੇ ਹੁਕਮਾਂ ਤੱਕ ਮੁਲਤਵੀ ਕਰਨ ਸੰਬੰਧੀ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਆਪ ਨੂੰ ਲਿਖਿਆ ਜਾਂਦਾ ਹੈ ਕਿ ਪੰਜਾਬ ਸਰਕਾਰ ਦੁਆਰਾ ਮੁੱਖ ਮੰਤਰੀ ਸਿਹਤ ਯੋਜਨਾ MMSY ਮਿਤੀ 8 ਜਨਵਰੀ ਤੋਂ ਸ਼ੁਰੂ ਕੀਤੀ ਜਾ ਰਹੀ ਸੀ। ਹੁਣ ਮੁੱਖ ਮੰਤਰੀ ਸਿਹਤ ਯੋਜਨਾ ਪ੍ਰਬੰਧਕੀ ਕਾਰਨਾਂ ਕਰਕੇ ਅਗਲੇ ਹੁਕਮਾਂ ਤੱਕ ਮੁਲਤਵੀ ਕੀਤੀ ਜਾਂਦੀ ਹੈ। ਥੱਲੇ ਦਫ਼ਤਰ ਉਪਮੰਡਲ ਮੈਜਿਸਟ੍ਰੇਟ ਭਵਾਨੀਗੜ੍ਹ ਦੇ ਸਿਗਨੇਚਰ ਨੇ ਤੇ ਚਿੱਠੀ ਵੀ ਜਾਰੀ ਕਰਤੀ ਹੈ। ਪੱਕੇ ਤੌਰ ਤੇ ਕਹਿਤਾ ਵੀ ਅਗਲਾ ਹੁਕਮ ਹੁਣ ਜਦੋਂ ਆਏਗਾ ਉਦੋਂ ਸ਼ੁਰੂ ਕਰਾਂਗੇ। ਸਵਾਲ ਬਹੁਤ ਸਾਰੇ ਨੇ ਕਿ ਕ੍ਰਾਂਤੀ, ਹੁਣ ਮੈਂ ਵਾਪਸ ਕ੍ਰਾਂਤੀ ਤੇ ਆਉਣਾ, ਬਹੁਤ ਸਾਰੀਆਂ ਗੱਲਾਂ ਤੁਹਾਨੂੰ ਦੱਸਤੀਆਂ, ਕੁਝ ਕੁਝ ਹਿੰਟ ਲੈ ਲਿਆ ਕਰੋ, ਬਹੁਤੀਆਂ ਗੱਲਾਂ ਮੈਂ ਆਪਣੇ ਮੂੰਹ ਤੋਂ ਨਹੀਂ ਬੋਲ ਸਕਦਾ। ਫਿਰ ਤੁਸੀਂ ਉਹ ਕਹਿੰਦੇ ਹੋ ਜੀ ਤਿਆਰੀ ਕਰ ਲਓ, ਤੁਹਾਡਾ ਵੀ 10 ਚੋਂ ਨਾਮ ਨਾ ਆ ਜੇ, ਜਿਹੜੇ ਪਿੱਛੇ 10 ਉਹ ਪ੍ਰੋਟੈਸਟ ਵੀ ਹੋਇਆ 17 ਚ, ਤੇ ਮੈਂ ਜੀ ਸੱਦ ਕੇ ਸੱਦਾ ਕਬੂਲ ਕਰਨਾ, ਜਿਹੜਾ ਮਰਜ਼ੀ ਨਾਮ ਪਾ ਲਓ, ਮੈਨੂੰ ਸੱਦੋਗੇ ਮੈਂ ਹੋਰ ਕੁਝ ਦੱਸ ਦੂੰਗਾ, ਮੈਂ ਪੰਜਾਬ ਨੂੰ ਦੱਸ ਦੇਣਾ ਸਾਰਾ ਕੁਝ, ਫਿਰ ਕੀ ਕਰੋਗੇ? ਸੋ ਗੱਲ ਇੰਨੀ ਹੈ, ਕ੍ਰਾਂਤੀ ਦੀ ਉਡੀਕ ਕਰੋ, ਥੋੜੀ ਜੀ ਕਰਨੀ ਪੈਣੀ ਹੈ ਅਗਲੇ ਹੁਕਮਾਂ ਤੱਕ। ਹਾਲਾਂਕਿ ਉਹ ਕਹਿ ਰਹੇ ਨੇ ਕਿ 15 ਤੱਕ ਮੁੱਖ ਮੰਤਰੀ, ਅਖਬਾਰ ਦੀ ਰਿਪੋਰਟ ਕਹਿ ਰਹੀ ਹੈ ਕਿ 15 ਤੱਕ ਸਾਰੇ ਪ੍ਰੋਗਰਾਮ ਰੱਦ ਕਰਤੇ ਸੀਐਮ ਸਾਹਿਬ ਨੇ। ਜਾਂ ਤੇ ਉਹ ਲਾਈਵ ਟੈਲੀਕਾਸਟ ਦੀ ਤਿਆਰੀ ਚੱਲ ਰਹੀ ਹੋਣੀ ਹੈ ਵੀ ਕੀ ਕੁਝ ਬੋਲਣਾ, ਕੀ ਕਹਿਣਾ, ਸਬੂਤ ਇਕੱਠੇ ਕਰ ਰਹੇ, ਸਾਰਾ ਕੁਝ ਹੋਣਾ, ਉਹ ਇੱਕ ਵੱਖਰੀ ਗੱਲ ਹੈ, ਉਹਦੇ ਤੇ ਨਹੀਂ ਜਾਊਂਗਾ ਮੈਂ। ਪਰ ਦੂਜਾ ਮਸਲਾ, ਮੈਂ ਤੇ ਕ੍ਰਾਂਤੀ ਦੀ ਗੱਲ ਕਰ ਰਿਹਾ। ਕ੍ਰਾਂਤੀ ਨੂੰ ਥੋੜੀ ਜੀ ਸਪੀਡ ਘੱਟ ਹੈ, ਠੰਡ ਬਹੁਤ ਹੈ, ਧੁੰਦ ਬਹੁਤ ਹੈ, ਵਿਜ਼ਿਬਿਲਟੀ ਜ਼ੀਰੋ ਹੈ, ਹੌਲੀ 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 ਆ ਰਹੀ ਹੈ। ਅਗਸਤ ਤੋਂ ਤੁਰਿਆ ਹੋਇਆ, ਵਿਚਕਾਰ ਤਿਉਹਾਰ ਬਹੁਤ ਆ ਗਏ, ਰੁਕ ਗਈ ਹੋਣੀ ਵਿਚਕਾਰ ਕ੍ਰਾਂਤੀ, ਕਿਉਂਕਿ ਦਿੱਲੀੋਂ ਆਉਣਾ ਸੀ ਉਹਨੇ, ਪੰਜਾਬ ਚ ਆ ਰਹੀ ਹੈ, ਹੁਣ ਵਿਜ਼ਿਬਿਲਟੀ ਜ਼ੀਰੋ ਹੈ, ਥੋੜੀ ਜਿਹੀ ਉਡੀਕ ਹੋਰ ਕਰ ਲਓ, ਆਹ ਧੁੰਦ ਧੰਦ ਦਾ ਮੌਸਮ ਜਿਹੜਾ ਛੱਡ ਲੈਣ ਦਿਓ, ਫਿਰ ਉਸ ਤੋਂ ਬਾਅਦ ਤੁਹਾਨੂੰ ਕ੍ਰਾਂਤੀ ਮਿਲ ਜਾਏਗੀ, ਪਰ ਮਿਲੇਗੀ ਜ਼ਰੂਰ, ਇਹ ਮੈਂ ਭਰੋਸਾ ਦੇ ਸਕਦਾ ਹਾਂ। ਕ੍ਰਾਂਤੀ ਮਿਲੂਗੀ ਤੁਹਾਨੂੰ, ਇਲਾਜ ਦੇ ਪੈਸਿਆਂ ਦੀ ਮੈਂ ਗਾਰੰਟੀ ਨਹੀਂ ਲੈਂਦਾ, ਪ੍ਰਧਾਨ ਮੰਤਰੀ ਵਾਲੇ ਨਹੀਂ ਮਿਲਦੇ, ਉਹ ਤੇ ਕੇਂਦਰ ਵੀ ਕਈ ਜਗ੍ਹਾ ਨਹੀਂ ਦੇ ਰਹੀ। ਸੋ ਉਹਦੀ ਗਾਰੰਟੀ ਤੋਂ ਸਵਾਰੀ ਆਪਣੇ ਆਪ ਦੀ ਸਮਾਨ ਦੀ ਜਿਹੜੀ ਹੈ ਉਹ ਆਪ ਜ਼ਿੰਮੇਵਾਰ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।